ਮੰਦਭਾਗੀ ਖਬਰ ਜ਼ਿਲ੍ਹਾ ਫਰੀਦਕੋਟ ਦੇ ਸਾਦਿਕ ਨੇੜੇ ਪਿੰਡ ਡੋੜ ਤੋਂ ਆ ਰਹੀ ਹੈ, ਜਿੱਥੇ ਖੇਤਾਂ ਦੇ ਵਿੱਚ ਪੁੱਤਾਂ ਵਾਂਗ ਪਾਲੀ ਪੱਕੀ ਹੋਈ ਕਣਕ ਨੂੰ ਅੱਗ ਲੱਗ ਗਈ। ਅੱਗ ਲੱਗਣ ਦੀ ਘਟਨਾ ਦਾ ਪਤਾ ਚੱਲਦਿਆਂ ਹੀ ਨਾਲ ਦੇ ਪਿੰਡਾਂ ਦੇ ਲੋਕ ਜਲਦੀ ਤੋਂ ਜਲਦੀ ਅੱਗ ਬੁਝਾਉਣ ਲਈ ਖੇਤਾਂ ਦੇ ਵਿੱਚ ਪਹੁੰਚੇ। ਜਦ ਤੱਕ ਕਿਸਾਨਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਤਾਂ ਲਗਭਗ 4 ਕਿੱਲੇ ਕਣਕ ਹੈ ਜਿਹੜੀ ਸੜ ਕੇ ਸਵਾਹ ਹੋ ਚੁੱਕੀ ਸੀ। ਖੇਤ ਦੀ ਜਾਣਕਾਰੀ ਦਿੰਦਿਆਂ ਮਾਲਕ ਜਸਵੰਤ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਡੋੜ ਨੇ ਕਿਹਾ ਕਿ ਖੇਤਾਂ ਦੇ ਵਿੱਚ ਮੈਂ ਉਸ ਸਮੇਂ ਮੌਜੂਦ ਸੀ ਤੇ ਬਿਜਲੀ ਦੇ ਸ਼ਾਰਟ ਸਰਕਟ ਨਾਲ ਜਿਹੜੀ ਫਸਲ ਹੈ ਜਿਹੜੀ ਅੱਗ ਲੱਗ ਗਈ ਹੈ ਤੇ ਫਸਲ ਜਿਹੜੀ ਸੜ ਕੇ ਸਵਾਹ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਖੇਤ ਦੇ ਮਾਲਕ ਜਸਵੰਤ ਸਿੰਘ ਤੇ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵੰਤ ਸਿੰਘ।
ਤੁਹਾਡਾ ਪਿੰਡ ਡੋੜ?
ਹਾਂਜੀ, ਮੇਰਾ ਪਿੰਡ।
ਇਹ ਕਣਕ ਨੂੰ ਅੱਗ ਲੱਗੀ ਹੈ, ਕਿਸ ਤਰ੍ਹਾਂ ਲੱਗੀ, ਕੀ ਪਤਾ ਲੱਗਿਆ ਜੀ?
ਇਹ ਆ ਜੰਪਰ ਉੱਤੋਂ ਜੀ ਵੱਡੇ ਸੀਗੇ, ਉਹ ਆਪਸ ਵਿੱਚ ਹਵਾ ਨਾਲ ਜੁੜ ਗਏ।
ਹਾਂਜੀ।
ਤੇ ਉਹ ਕਰਕੇ ਇੱਥੇ ਅੱਗ ਡਿੱਗੀ। ਮੈਂ ਉਹ ਤੇ ਕੋਲੇ ਪਰ ਮੋਟਰ ਕੋਲੇ ਸੀਗਾ ਤੇ ਮੇਰੇ ਵੇਖਣ ਵੇਖਣ ਚ ਪੰਜ ਸੱਤ ਮਰਲੇ ਸੜ ਕੇ, ਮੁੜ ਕੇ ਹਵਾ ਆ ਗਈ ਤੇ ਗਾਂਹ ਨਾਲ ਤੁਰੀ ਗਈ ਅੱਗੋਂ।
ਜਦੋਂ ਅੱਗ ਲੱਗੀ ਉਦੋਂ ਤੁਸੀਂ ਇੱਥੇ ਖੇਤ ਦੇ ਵਿੱਚ ਮੌਜੂਦ ਹੀ ਸੀਗੇ?
ਉਹ ਪਿੱਛੇ ਸੀਗਾ ਜੀ।
ਇਹ ਬਿਜਲੀ ਦਾ ਸ਼ਾਰਟ ਸਰਕਟ ਕਹਿ ਸਕਦੇ ਆਪਾਂ ਨੂੰ?
ਹਾਂਜੀ, ਬਿਜਲੀ ਦਾ ਹੀ ਉਹ ਦਿਸੀ ਜਾਂਦੀ ਕਾਲੇ ਜੰਪਰ।
ਅੱਛਾ ਜੀ, ਕਿੰਨੀ ਕੁ ਆਪਣੀ ਫਸਲ ਦਾ ਜਿਹੜਾ ਨੁਕਸਾਨ ਹੋ ਗਿਆ ਹੁਣ?
ਆਪਣੇ 4 ਕਿੱਲਿਆਂ ਨੂੰ ਸੜ ਗਈ ਜੀ ਕਣਕ।
4 ਕਿੱਲੇ। ਕੀ ਹੁਣ ਤੁਸੀਂ ਮੁਆਵਜ਼ੇ ਦੀ ਮੰਗ ਕਰਦੇ, ਕੀ ਪੰਜਾਬ ਸਰਕਾਰ ਤੋਂ?
ਸਰਕਾਰ ਤੇ ਜੀ ਮਰਜ਼ੀ ਹੁਣ ਕੀ ਪਤਾ।
ਹਾਂਜੀ।
24 ਘੰਟੇ ਵਾਲੀ ਅੱਗੇ ਲਾਈਟ ਬੰਦ ਹੁੰਦੀ ਸੀ।
ਹਾਂਜੀ।
ਉਵੇਂ ਚੱਲਦੀ ਰਹਿੰਦੀ, 24 ਘੰਟੇ ਵਾਲੀ ਲਾਈਟ ਤੋਂ ਲੱਗੀ।
24 ਘੰਟੇ ਵਾਲੀ ਲਾਈਟ ਚੱਲਦੀ ਰਹਿੰਦੀ ਹੈ ਜੀ।
ਅੱਛਾ ਜੀ।
ਮੁਲਾਜ਼ਮਾਂ ਦੇ ਬਿਜਲੀ ਮੁਲਾਜ਼ਮ ਕਹਿੰਦੇ ਸਾਨੂੰ ਤੋਂ ਹਦਾਇਤਾਂ ਸਰਕਾਰ ਵੱਲੋਂ ਕੋਈ ਲਾਈਟ ਬੰਦ ਨਹੀਂ ਕਰਨੀ।
ਉੱਤੋਂ ਇਲੈਕਸ਼ਨ ਦਾ ਟਾਈਮ ਕਰਕੇ, ਇਲੈਕਸ਼ਨ ਦਾ ਟਾਈਮ ਕਰਕੇ ਬੰਦ ਨਹੀਂ ਕਰਦੇ ਵੀ ਸਾਨੂੰ ਉੱਤੋਂ ਆਰਡਰ ਆ।
ਇਲੈਕਸ਼ਨ ਦਾ ਟਾਈਮ ਕਰਕੇ ਵੀ ਅੱਗੇ ਪਿਛਲੀ ਵਾਰ ਜੋ ਤੜਕੇ ਸੁਬਾਹ ਲਾਈਟ ਛੱਡਦੇ ਸੀਗੇ ਮੋਟਰਾਂ ਵਾਲੇ ਵੀ 3-4 ਘੰਟੇ, ਤੇ ਜਿਹੜੇ ਆਪਾਂ 24 ਘੰਟੇ ਵਾਲੇ ਵੀ 7 ਵਜੇ 8 ਵਜੇ ਬੰਦ ਕਰ ਦਿੰਦੇ।
ਮੁੜ ਕੇ ਸਾਰਾ ਦਿਨ ਬੰਦ
ਫਿਰ ਹੁਣ 24 ਚੱਲੀ ਜਾਂਦੀ, ਇਹਦੇ ਨੇ ਬੰਦ ਨਹੀਂ ਕਰਦੇ।
ਫਸਲਾਂ ਪੱਕੀਆਂ ਹੋਈਆਂ, ਲਾਈਟ
ਪੱਕੀਆਂ ਹੋਈਆਂ ਜੀ।
ਲਾਈਟ ਚੱਲਦੀ ਰਹਿੰਦੀ 24 ਘੰਟੇ ਵਾਲੀ, 24 ਘੰਟੇ ਵਾਲੀ ਅੱਗੇ ਹਰ ਸਾਲ।
ਜੋ ਨਹਿਰ ਦੇ ਵਿੱਚ ਪਾਣੀ ਚਾਹੀਦਾ, ਨਹਿਰਾਂ 'ਚ ਪਾਣੀ ਛੱਡਦੇ, ਨਹਿਰਾਂ 'ਚ ਪਾਣੀ ਨਹੀਂ ਛੱਡ ਰਹੇ। ਨਹਿਰ 'ਚ ਪਾਣੀ ਛੱਡਿਆ ਹੋਵੇ ਤਾਂ ਕੋਈ ਸਮੱਸਿਆ ਨਾ ਹੋਵੇ।
ਇਹ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਲਾਈਟ ਆ ਜੇ ਛੱਡਣੀ ਆ ਤੇ 4 ਵਜੇ ਤੋਂ ਲੈ ਕੇ ਤੇ 7 ਵਜੇ ਤਾਈਂ ਛੱਡੀ ਜਾਵੇ। ਉਦੋਂ ਸੁਬਾਹ ਤਰੇਲ ਹੁੰਦੀ ਆ, ਅੱਗ ਨਹੀਂ ਲੱਗਦੀ। ਸਾਰੀ ਲਾਈਟ ਮੋਟਰਾਂ ਵਾਲੀ ਦੇਣੀ ਆ ਤਾਂ ਸੁਬਾਹ ਦੇਣ, ਤੇ ਜਦੋਂ ਦੁਪਹਿਰੇ ਆ, ਦੁਪਹਿਰੇ ਦਾ ਫਰਕ ਲੱਗਣ ਦਾ ਕਾਰਨ ਬਣ ਆ।
ਘਰ ਬੰਦ
24 ਘੰਟੇ ਵਾਲੀ ਵੀ ਸ਼ਹਿਰੀ ਫੀਡਰ ਵੀ ਬੰਦ ਚਾਹੀਦਾ। ਐਂ ਹਫਤੇ ਦਾ ਵੱਧ ਤੋਂ ਵੱਧ ਹਫਤਾ ਹੀ ਹੈ।
ਹਾਂਜੀ ਬਾਈ ਜੀ।
24 ਘੰਟੇ ਵਾਲੀ ਤੋਂ ਲੱਗੀ ਹੈ ਜੀ ਲਾਈਟ ਆਹ।
ਹਾਂਜੀ।
ਅੱਗ 24 ਘੰਟਿਆਂ ਵਾਲੀ ਲਾਈਨ ਆ, ਉਹਦੇ ਤੇ ਲੱਗੀ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਜਥੇਬੰਦੀ
ਇਹ ਅੱਜ ਸਵੇਰ ਛੱਡਣਗੇ, ਉਦੋਂ ਸਵੇਰ ਮਸ਼ੀਨਾਂ ਵੀ ਨਹੀਂ ਚੱਲਦੀਆਂ, ਕੋਈ ਅੱਗ ਦਾ ਖਤਰਾ ਨਹੀਂ। ਦੂਜੀ ਗੱਲ ਇਹ ਹੈ ਵੀ ਜਿਹੜਾ ਇਹ ਜੰਪਰਾਂ ਦਾ ਕੰਮ ਕੀਤਾ, ਕਿਸੇ ਅਨਟ੍ਰੇਨਡ ਬੰਦੇ ਨੇ ਕੰਮ ਕੀਤਾ। ਤੁਸੀਂ ਦੇਖੋ ਜੰਪਰ ਕਿੱਡੇ ਕਿੱਡੇ ਵੱਡੇ ਆ। ਜੇ ਸਰਕਾਰ ਨੂੰ ਚਾਹੀਦਾ ਇਹਦੇ 'ਚ ਰੈਗੂਲਰ ਭਰਤੀ ਕਰੇ ਮੁਲਾਜ਼ਮਾਂ ਦੀ। ਇੱਕ ਮੁਲਾਜ਼ਮ ਤੋਂ ਪੰਜਾਂ ਪੰਜਾਂ ਬੰਦਿਆਂ ਦਾ ਕੰਮ ਲਈ ਜਾਂਦੇ ਆ ਤੇ ਉਹ ਅਣਗਹਿਲੀ ਕਰਦੇ ਆ।
ਤੁਹਾਡੇ ਸਾਹਮਣੇ ਆ ਕਿੰਨੀ ਵੱਡੀ ਅਣਗਹਿਲੀ ਵਰਤੀ ਆ। ਹਜੇ ਤਾਂ ਵੀ ਚਲੋ ਸੁਬਾਹ ਅੱਗ ਲੱਗੀ 11 ਕੁ ਵਜੇ, ਪਾਸੇ ਵਾਲੇ 4-5 ਪਿੰਡ ਪੈ ਗਏ, ਵੱਡਾ ਨੁਕਸਾਨ ਹੋਣੋਂ ਬਚ ਗਿਆ। ਪਰ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜ਼ਿਮੀਂਦਾਰ ਦਾ ਜਿਹੜਾ ਨੁਕਸਾਨ ਹੋਇਆ, ਸਰਕਾਰ ਇਹਦੀ ਭਰਪਾਈ ਕਰੇ, ਜਿਹੜਾ ਵੀ ਅਧਿਕਾਰੀ ਨੇ ਅਣਗਹਿਲੀ ਕੀਤੀ ਉਹਦੇ ਤੇ ਕਾਰਵਾਈ ਕਰੇ। ਇਹ ਮੰਨ ਲਓ ਠੇਕੇਦਾਰ ਨੇ ਕੰਮ ਕੀਤਾ, ਠੇਕੇਦਾਰ ਕਰਕੇ ਆਪਦਾ ਤੁਰਦਾ ਬਣਿਆ, ਨੁਕਸਾਨ ਅੱਜ ਸਾਡਾ ਹੋਇਆ।
ਬਿਜਲੀ ਬੋਰਡ ਵਾਲਿਆਂ ਨਾਲ ਵੀ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਬਿਜਲੀ ਬੋਰਡ ਵਾਲਿਆਂ ਨਾਲ ਜੇਈ ਸਾਹਿਬ ਆਏ ਸੀਗੇ, ਉਹਨਾਂ ਨਾਲ ਗੱਲ ਕਰਨੀ ਚਾਹੀ, ਉਹ ਕਹਿੰਦੇ ਐਸਡੀਓ ਸਾਹਿਬ ਨਾਲ ਗੱਲ ਕਰੋ। ਕਿਉਂਕਿ ਹੁਣ ਐਸਡੀਓ ਸਾਹਿਬ ਦਫ਼ਤਰ ਬੈਠੇ ਆ, ਅਸੀਂ ਖੇਤ 'ਚ ਖੜੇ ਆ, ਹੁਣ ਐਸਡੀਓ ਸਾਹਿਬ ਕੋਲ ਜਾਵਾਂਗੇ ਤਾਂ ਗੱਲ ਕਰਾਂਗੇ। ਤੇ ਅਣਗਹਿਲੀ ਇਹ ਹੈਗੀ ਆ ਅਧਿਕਾਰੀਆਂ ਦੀ। ਦੂਜੀ ਵੱਡੀ ਮੰਗ ਅਸੀਂ ਇਹ ਕਰਦੇ ਹਾਂ ਨਾਲ ਹੀ ਵੀ ਜਿਹੜੇ ਕੱਚੇ ਕਾਮੇ ਰੱਖੇ ਆ ਉਹਨਾਂ ਨੂੰ ਰੈਗੂਲਰ ਭਰਤੀ ਕੀਤੀ ਜਾਵੇ, ਗਿਣਤੀ ਵਧਾਈ ਜਾਵੇ ਮੁਲਾਜ਼ਮਾਂ ਦੀ, ਕਿਉਂਕਿ ਥੋੜੇ ਮੁਲਾਜ਼ਮ ਹੋਣ ਕਾਰਨ ਇਹ ਅਣਗਹਿਲੀ ਨਾਲ ਕੰਮ ਕਰਦੇ ਆ।
ਠੇਕੇਦਾਰੀ ਸਿਸਟਮ ਹੈਗਾ, ਠੇਕੇਦਾਰੀ 'ਚ ਕਹਿੰਦੇ ਠੇਕੇਦਾਰ ਦਾ ਕਰਕੇ ਜਾ ਵੜਿਆ, ਨੁਕਸਾਨ ਸਾਡਾ ਹੋ ਗਿਆ।
ਹਾਂ, ਕੋਈ ਮਹਿਕਮੇ ਵਾਲਾ ਵੀ ਆਇਆ ਕੋਈ ਮੌਕਾ ਵੇਖਣ?
ਖੇਤੀਬਾੜੀ ਮਹਿਕਮੇ ਵਾਲਾ ਹਜੇ ਕੋਈ ਨਹੀਂ ਆਇਆ।
ਬਿਜਲੀ ਬੋਰਡ ਵਾਲੇ ਕੋਈ?
ਬਿਜਲੀ ਬੋਰਡ ਵਾਲੇ ਜੇਈ ਸਾਹਿਬ ਆਏ ਆ, ਉਹ ਕਹਿੰਦੇ ਵੀ ਅਸੀਂ ਆਹ ਕੰਮ ਕਰਾਉਣੇ ਆ, ਅੱਗੇ ਤੋਂ ਅੱਗ ਨਹੀਂ ਲੱਗਦੀ।
ਠੀਕ ਕਰ ਰਹੇ ਆ, ਠੀਕ ਕਰਨਾ ਹੈ ਜੀ, ਲਾਈਟ ਜੋ ਖੰਭਾ ਹੁਣ ਠੀਕ ਕਰਨਾ ਹੈ ਮਹਿਕਮਾ।
ਠੀਕ ਹੈ ਜੀ।